ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਡੰਡਉਤ ਬੰਧਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਮਹਾਤਮ ਦੋਹਰਾ। ਗੁਰੂ ਗ੍ਰੰਥ ਕੋ ਸਾਰ ਜਹ, ਗੁਰ ਬਚ ਸੂਤਰ ਰੂਪ। ਪੜੈ ਸੁਣੈ ਮੰਨਣ ਕਰੈ, ਸਿੱਖੀ ਲਹੈ ਅਨੂਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਰਬੱਤ ਸੰਗਤਾਂ ਪਿਛਲੇ ਸਮੇਂ ਤੋਂ ਲੈ ਕਰਕੇ ਦਸ਼ਮੇਸ਼ ਪਿਤਾ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਵੱਲੋਂ ਜੋਤੀ ਜੋਤ ਸਮਾਉਣ ਦੇ ਸਮੇਂ ਕੀਤੇ ਗਏ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਬਵੰਜਾ ਬਚਨ, ਉਹਨਾਂ ਬਵੰਜਾ ਬਚਨਾਂ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਸੰਤ ਗਿਆਨੀ ਭਗਵਾਨ ਸਿੰਘ ਜੀ ਖਾਲਸਾ, ਭਿੰਡਰਾਂ ਵਾਲੇ, ਟੱਲੇਵਾਲ ਵਾਲੇ, ਭਿੰਡਰ ਕਲਾਂ ਸੰਗਰੂਰ ਵਾਲੇ, ਉਹਨਾਂ ਵੱਲੋਂ ਇਹਨਾਂ ਇਸ ਦਾ ਗ੍ਰੰਥ ਛੰਦਾਬੰਦੀ ਦੇ ਵਿੱਚ ਬਾਵਨ ਉਪਦੇਸ਼ ਗ੍ਰੰਥ ਤਿਆਰ ਕੀਤਾ। ਆਪ ਸੰਗਤਾਂ ਕਈ ਰੋਜ਼ ਤੋਂ ਲੈ ਕਰਕੇ ਇਹਨਾਂ ਨੂੰ ਸ਼ਰਵਣ ਕਰਦੇ ਆਉਂਦੇ ਹੋ, ਬਵੰਜਾ ਬਚਨਾਂ ਦੇ ਵਿੱਚੋਂ ਹਰ ਰੋਜ਼ ਇੱਕ ਬਚਨ। ਸੋ ਮਹਾਂਪੁਰਸ਼ਾਂ ਵੱਲੋਂ ਇਸ ਗ੍ਰੰਥ ਦਾ ਜਿਹੜਾ ਮਹਾਤਮ ਦੱਸਿਆ ਵੀ ਇਸ ਨੂੰ ਪੜ੍ਹਨ ਤੇ ਸੁਣਨ ਦਾ ਕੀ ਮਹਾਤਮ ਹੈ, ਉਹ ਮਹਾਤਮ ਹੈ। ਦੱਸਦੇ ਹਨ, ਦੋਹਰਾ। ਗੁਰੂ ਗ੍ਰੰਥ ਕੋ ਸਾਰ ਜਹ, ਗੁਰ ਬਚ ਸੁਤ ਸੂਤਰ ਰੂਪ। ਪੜੈ ਸੁਣੈ ਮੰਨਣ ਕਰੈ, ਸਿੱਖੀ ਲਹੈ ਅਨੂਪ। ਮਹਾਂਪੁਰਸ਼ ਦੱਸਦੇ ਨੇ, ਇਹ ਭਾਈ ਬਾਵਨ ਉਪਦੇਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਮਾਨੋ ਸਾਰ ਤਤ ਸਿਧਾਂਤ ਹੈ। ਇਉਂ ਸਮਝੋ ਕਿ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਚਨ ਇਹ ਸੂਤਰ ਰੂਪ ਹਨ। ਅੱਗੇ ਗੁਰਬਾਣੀ ਵਿੱਚ ਅਤੇ ਇਤਿਹਾਸ ਇਸ ਦਾ ਵਿਸਥਾਰ ਹੈ। ਜਿਹੜਾ ਕਿ ਇਸ ਨੂੰ ਪੜ੍ਹੇਗਾ, ਸੁਣੇਗਾ, ਮੰਨਣ ਕਰੇਗਾ, ਉਹ ਅਨੂਪ ਸੁੰਦਰ ਸਿੱਖੀ ਸਿੱਖੀ ਦੀ ਪਦਵੀ ਪ੍ਰਾਪਤ ਕਰ ਲਵੇਗਾ। ਸੋ ਮਹਾਂਪੁਰਸ਼ਾਂ ਵੱਲੋਂ ਇਹ ਮਹਾਤਮ ਹੈ ਕਿ ਜੋ ਵੀ ਇਸ ਗ੍ਰੰਥ ਨੂੰ ਪੜ੍ਹੇਗਾ, ਮਨ ਲਾ ਕਰਕੇ ਵਿਚਾਰੇਗਾ ਜਾਂ ਸੁਣੇਗਾ, ਤੇ ਉਹਦੇ ਉੱਤਰ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਹੋ ਜਾਣਗੀਆਂ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।